ਪੂਰਬਲੇ ਕਰਮਾਂ ਦੀ ਨਿਸ਼ਾਨੀ, ਦਰਸ਼ਨ ਰੱਬੀ ਰੂਹਾਂ ਦੇ, ਪੂਰਬਲੇ ਕਰਮਾਂ ਦੀ ਨਿਸ਼ਾਨੀ।
ਦਰਸ਼ਨ ਰੱਬੀ ਰੂਹਾਂ ਦੇ, ਪੂਰੇ ਕਰਮਾਂ ਦੀ ਨਿਸ਼ਾਨੀ। ਦਰਸ਼ਨ ਰੱਬੀ ਰੂਹਾਂ ਦੇ, ਪੂਰੇ ਕਰਮਾਂ ਦੀ ਨਿਸ਼ਾਨੀ।
ਰੱਬੀ ਰੂਹਾਂ ਦੇ,
ਪੂਰੇ ਕਰਮਾਂ ਦੀ ਨਿਸ਼ਾਨੀ। ਦਰਸ਼ਨ ਰੱਬੀ ਰੂਹਾਂ ਦੇ, ਪੂਰੇ ਕਰਮਾਂ ਦੀ ਨਿਸ਼ਾਨੀ।
ਕਰਮਾਂ ਦੀ ਨਿਸ਼ਾਨੀ, ਪੂਰਬਲੇ ਕਰਮਾਂ ਦੀ ਨਿਸ਼ਾਨੀ, ਕਰਮਾਂ ਦੀ ਨਿਸ਼ਾਨੀ, ਪੂਰਬਲੇ ਕਰਮਾਂ ਦੀ ਨਿਸ਼ਾਨੀ।
ਕਰਮਾਂ ਦੀ ਨਿਸ਼ਾਨੀ, ਪੂਰਬਲੇ ਕਰਮਾਂ ਦੀ ਨਿਸ਼ਾਨੀ। ਕਰਮਾਂ ਦੀ ਨਿਸ਼ਾਨੀ, ਪੂਰਬਲੇ ਕਰਮਾਂ ਦੀ ਨਿਸ਼ਾਨੀ। ਪੂਰਬਲੇ ਕਰਮਾਂ ਦੀ ਨਿਸ਼ਾਨੀ, ਪੂਰਬਲੇ ਪੂਰਬਲੇ ਕਰਮਾਂ ਦੀ ਨਿਸ਼ਾਨੀ, ਪੂਰਬਲੇ ਕਰਮਾਂ ਦੀ ਨਿਸ਼ਾਨੀ।
ਦਰਸ਼ਨ ਰੱਬੀ ਰੂਹਾਂ ਦੇ, ਪੂਰਬਲੇ ਕਰਮਾਂ ਦੀ ਨਿਸ਼ਾਨੀ। ਦਰਸ਼ਨ ਰੱਬੀ ਰੂਹਾਂ ਦੇ, ਪੂਰਬਲੇ ਕਰਮਾਂ ਦੀ ਨਿਸ਼ਾਨੀ।
ਦਰਸ਼ਨ ਰੱਬੀ ਰੂਹਾਂ ਦੇ, ਪੂਰਬਲੇ ਕਰਮਾਂ ਦੀ ਨਿਸ਼ਾਨੀ। ਦਰਸ਼ਨ ਰੱਬੀ ਰੂਹਾਂ ਦੇ, ਪੂਰਬਲੇ ਕਰਮਾਂ ਦੀ ਨਿਸ਼ਾਨੀ।
ਦਰਸ਼ਨ ਰੱਬੀ ਰੂਹਾਂ
ਦਰਸ਼ਨ ਰੱਬੀ ਰੂਹਾਂ ਦੇ, ਪੂਰਬਲੇ ਕਰਮਾਂ ਦੀ ਨਿਸ਼ਾਨੀ।
ਪੂਰਬਲੇ ਕਰਮਾਂ ਦੀ ਨਿਸ਼ਾਨੀ, ਪੂਰਬ ਕਰਮ ਅੰਤਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਇਹ ਜਨਮਾਂ ਜਨਮਾਂ ਦੀਆਂ ਕਮਾਈਆਂ, ਫਿਰ ਸਾਨੂੰ ਕਮਾਈ ਵਾਲੇ ਮਹਾਂਪੁਰਖ, ਰੱਬੀ ਰੂਹ, ਦਰਗਾਹੀ ਰੂਹ, ਉਹਦੇ ਚਰਨਾਂ ਵਿੱਚ ਜਾਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਜਿਸ ਤਰ੍ਹਾਂ ਆਪ ਜੀ ਹੁਣ ਸਰਵਣ ਕਰ ਰਹੇ ਸਨ, ਜਿਹੜਾ ਵੀ ਸਾਧ ਸੰਗਤ ਜੀ ਰੱਬੀ ਰੂਹ ਕਮਾਈ ਵਾਲੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਗਿਆ ਨਾ, ਮਨ ਕਰਕੇ ਗਿਆ, ਆਪਣਾ ਆਪ ਅਰਪਣ ਕਰ ਦਿੱਤਾ, ਸੱਚ ਜਾਣਿਓ, ਜਾਣ ਵਾਲੇ ਨੂੰ ਜਿਨ੍ਹਾਂ ਦੇ ਚਰਨਾਂ ਵਿੱਚ ਗਿਆ, ਉਹਨਾਂ ਨੇ ਆਪਣਾ ਰੂਪ ਹੀ ਬਣਾ ਦਿੱਤਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।